ਮੇਰੇ ਹਸਬੰਡ ਨੇ ਰੋਕਣ ਦੀ ਕੋਸ਼ਿਸ਼ ਕੀਤੀ ਵੀ ਸ਼ੋਰੂਮ ਮੇਰਾ ਤੇ ਤੁਸੀਂ ਕਿਵੇਂ ਕਬਜ਼ਾ ਕੀਤਾ ਹੋਇਆ। ਅੱਜ ਇਹਨਾਂ ਨੇ ਮਿਸਤਰੀ ਲਗਾਏ, ਅਚਾਨਕ ਮੈਂ ਇੱਥੋਂ ਲੰਘ ਰਹੀ ਸੀ, ਮੈਨੂੰ ਪਤਾ ਲੱਗਿਆ ਮਿਸਤਰੀ ਲੱਗੇ ਹੋਏ, ਮੈਂ ਰੋਕਣ ਦੀ ਕੋਸ਼ਿਸ਼ ਕੀਤੀ ਔਰ ਮੇਰੇ ਗਲ ਪੈ ਗਿਆ। ਸਾਡਾ ਸ਼ਟਰ ਲੱਗਾ ਹੋਇਆ ਸੀ ਪਹਿਲਾਂ ਦਾ, ਇਹਨੇ ਮਿਸ ਤੋੜ ਕੇ ਜਿੰਦਰੇ ਔਰ ਮਿਸਤਰੀ ਲਗਾਏ ਹੋਏ ਆ।
ਮੇਰੇ ਨਾਂ ਤੇ ਜੀ ਦੋ ਹਜ਼ਾਰ ਬਾਰਾਂ ਤੋਂ ਬਲਦੇਵ ਸਿੰਘ ਦੇ ਨਾਮ ਤੇ ਰਜਿਸਟਰੀ ਆ, ਇੰਤਕਾਲ ਆ, ਸਾਰਾ ਕੁਝ ਅਸਲ ਮਾਲਕਾਂ ਤੋਂ ਹੋਈ ਵੀ ਆ। ਇਹ ਦੁਕਾਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਸੀ, ਇਹਨਾਂ ਤੇ ਪਰਚਾ ਵੀ ਹੋ ਗਿਆ। ਇਹ ਫੇਰ ਵੀ ਹੁਣ ਆ ਕੇ ਦੁਬਾਰਾ ਫੇਰ ਗੁੰਡਾਗਰਦੀ ਕਰਨ ਲੱਗ ਗਿਆ।
ਅਤੇ ਤਿੰਨ ਚਾਰ ਅਣਪਛਾਤੇ ਆਦਮੀਆਂ ਨੇ ਉਹਦੀ ਦੁਕਾਨ ਦੇ ਜਿੰਦੇ ਤੋੜ ਕੇ ਦੁਕਾਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਅਤੇ ਉਹਦੀ ਦੁਕਾਨ 'ਚ ਪਿਆ ਸਮਾਨ, ਗਾਡਰ, ਪਲੇਟਾਂ ਤੇ ਇੱਕ ਸਾਈਕਲ ਚੋਰੀ ਕਰਕੇ ਲੈ ਗਏ।
ਦੁਕਾਨ ਤੇ ਕਬਜ਼ਾ ਕਰਨ ਨੂੰ ਲੈ ਕੇ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਥਾਣਾ ਸਿਟੀ ਦੀ police ਨੇ ਦੁਕਾਨ ਤੇ ਕਬਜ਼ਾ ਕਰਨ ਅਤੇ ਸਮਾਨ ਦੀ ਭੰਨਤੋੜ ਕਰਨ ਦੇ ਦੋਸ਼ 'ਚ ਮੌਜੂਦਾ ਅਕਾਲੀ ਕੌਂਸਲਰ ਦੇ ਪਤੀ ਅਤੇ ਉਸਦੇ ਪੁੱਤਰਾਂ ਸਮੇਤ ਅੱਠ ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਹੈ। police ਨੂੰ ਦਿੱਤੀ ਸ਼ਿਕਾਇਤ ਵਿੱਚ ਕਰਮਜੀਤ ਸਿੰਘ ਪੁੱਤਰ ਜਗਜੀਤ ਸਿੰਘ ਵਾਸੀ ਨਾਮਦੇਵ ਨਗਰ ਗਲੀ ਨੰਬਰ ਦੋ ਨੇ ਦੱਸਿਆ ਕਿ ਉਸ ਦੀ ਬਠਿੰਡਾ ਰੋਡ ਦਰੇਜ ਮਾਰਕੀਟ ਵਿੱਚ ਦੁਕਾਨ ਹੈ, ਜੋ ਕਿ ਉਸਨੇ ਨਜ਼ਦੀਕੀ ਬੱਸ ਸਟੈਂਡ ਦੇ ਵਸਨੀਕ ਬਲਦੇਵ ਸਿੰਘ ਪੁੱਤਰ ਗੁਰਨੇਕ ਸਿੰਘ ਤੋਂ ਖਰੀਦਿਆ ਸੀ, ਜਦੋਂ ਕਿ ਇਸ ਤੋਂ ਇਲਾਵਾ ਬਲਦੇਵ ਸਿੰਘ ਨੇ ਇਹ ਦੁਕਾਨ ਅਰੁਣ ਕੁਮਾਰ ਪੁੱਤਰ ਰਵੀ ਕੁਮਾਰ ਪੁੱਤਰ ਕਸਤੂਰੀ ਲਾਲ ਵਾਸੀ ਕਸਤੂਰੀ ਲਾਲ ਤੋਂ ਦੋ ਹਜ਼ਾਰ ਬਾਰਾਂ ਵਿੱਚ ਖਰੀਦੀ ਸੀ। ਕਰਮਜੀਤ ਸਿੰਘ ਅਨੁਸਾਰ ਹੁਣ ਦੁਕਾਨ ਦਾ ਕਬਜ਼ਾ ਉਸ ਕੋਲ ਹੈ ਅਤੇ ਇਹ ਵੀ ਉਸ ਦੇ ਨਾਂ ਤੇ ਹੈ, ਪਰ ਉਨੱਤੀ ਮਈ ਨੂੰ ਅਕਾਲੀ ਆਗੂ ਤਰਸੇਮ ਕੁਮਾਰ ਉਰਫ ਲਾਡੀ ਬੱਤਰਾ, ਉਸ ਦਾ ਭਰਾ ਦੇਸ਼ਾ ਬੱਤਰਾ, ਪੁੱਤਰ ਸਨਮ ਬੱਤਰਾ ਅਤੇ ਅਰਸ਼ ਬੱਤਰਾ ਅਤੇ ਚਾਰ ਅਣਪਛਾਤੇ ਵਿਅਕਤੀਆਂ ਨੇ ਮਿਲ ਕੇ ਇਸ ਦੁਕਾਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਨ੍ਹਾਂ ਦੁਕਾਨ ਦਾ ਸ਼ਟਰ ਤੋੜ ਦਿੱਤਾ ਅਤੇ ਅੰਦਰ ਪਿਆ ਸਾਰਾ ਸਮਾਨ ਦੀ ਵੀ ਭੰਨਤੋੜ ਕੀਤੀ ਗਈ। ਇਸ ਬਾਰੇ ਪਤਾ ਲੱਗਣ ਤੇ ਉਸਨੇ ਥਾਣੇ 'ਚ ਸ਼ਿਕਾਇਤ ਦਰਜ ਕਰਵਾ ਦਿੱਤੀ, ਜਿਸ ਤੋਂ ਬਾਅਦ ਥਾਣਾ ਸਦਰ ਦੀ police ਨੇ ਮਾਮਲੇ ਦੀ ਜਾਂਚ ਕਰਦੇ ਹੋਏ ਅਕਾਲੀ ਕੌਂਸਲਰ ਦੇ ਪਤੀ ਤਰਸੇਮ ਕੁਮਾਰ ਉਰਫ ਲਾਡੀ ਬੱਤਰਾ, ਲਾਡੀ ਬੱਤਰਾ ਦੇ ਭਰਾ ਦਿਸ਼ਾ ਬੱਤਰਾ, ਸਨਮ ਬੱਤਰਾ ਅਤੇ ਅਰਸ਼ ਬੱਤਰਾ ਪੁੱਤਰਾਨ ਲਾਡੀ ਬੱਤਰਾ ਨੂੰ ਨਾਮਜ਼ਦ ਕਰਦੇ ਹੋਏ ਚਾਰ ਅਣਪਛਾਤੇ ਲੋਕਾਂ ਖਿਲਾਫ ਮਾਮਲਾ ਦਰਜ ਕਰ ਲਿਆ, ਜਦਕਿ ਮੁਲਜ਼ਮਾਂ ਦੀ ਗ੍ਰਿਫਤਾਰੀ ਬਾਕੀ ਹੈ। ਇਸ ਸੰਬੰਧੀ ਦੂਜੇ ਪਾਸੇ ਮੌਜੂਦਾ ਐਮਸੀ ਰੁਪਿੰਦਰ ਬੱਤਰਾ ਨੇ ਗੱਲਬਾਤ ਕਰਦਿਆਂ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਕੀ ਮਾਮਲਾ ਜਿਹੜਾ ਦੁਕਾਨ ਦਾ ਰੌਲਾ ਚੱਲ ਰਿਹਾ ਹੈਗਾ, ਕੀ ਹੈ ਪੂਰਾ ਮਾਮਲਾ, ਕੀ ਹੈ ਪਰਚਾ ਜਿਹੜਾ ਹੋਇਆ ਸੀਗਾ, ਕਾਹਦਾ ਪਰਚਾ ਹੋਇਆ ਸੀ, ਕਿਸ ਕਾਰਨ?
ਸਰ, ਮੈਂ ਦੱਸਦੀ ਹਾਂ, ਦੋ ਹਜ਼ਾਰ ਬਾਰਾਂ ਦੇ ਵਿੱਚ ਅਸੀਂ ਇਹ ਪ੍ਰਾਪਰਟੀ ਲਈ ਸੀਗੀ ਬਲਰਾਜ ਦਵੇਜਾ ਜੀ ਤੋਂ। ਦੋ ਹਜ਼ਾਰ ਤੇਰਾਂ ਚ ਇਹਦੀ ਰਜਿਸਟਰੀ ਹੋਈ ਹੈ, ਰਜਿਸਟਰੀ ਹੋਈ ਹੈ ਰੁਪਿੰਦਰ ਬੱਤਰਾ ਮੇਰੇ ਨਾਮ ਤੇ। ਔਰ ਇਹਨਾਂ ਨੇ ਜਿਹੜਾ ਪਰਚਾ ਕਰਾਇਆ ਪਹਿਲਾਂ, ਥੋੜੇ ਦਿਨ ਪਹਿਲਾਂ ਇਹਨਾਂ ਨੇ ਕਬਜ਼ਾ ਕੀਤਾ ਸੀ, ਮੇਰੇ ਹਸਬੰਡ ਨੇ ਰੋਕਣ ਦੀ ਕੋਸ਼ਿਸ਼ ਕੀਤੀ ਵੀ ਸ਼ੋਰੂਮ ਮੇਰਾ ਤੇ ਤੁਸੀਂ ਕਿਵੇਂ ਕਬਜ਼ਾ ਕੀਤਾ ਹੋਇਆ? ਅੱਜ ਇਹਨਾਂ ਨੇ ਮਿਸਤਰੀ ਲਗਾਏ, ਅਚਾਨਕ ਮੈਂ ਇੱਥੋਂ ਲੰਘ ਰਹੀ ਸੀ, ਮੈਨੂੰ ਪਤਾ ਲੱਗਿਆ ਮਿਸਤਰੀ ਲੱਗੇ ਹੋਏ, ਮੈਂ ਰੋਕਣ ਦੀ ਕੋਸ਼ਿਸ਼ ਕੀਤੀ ਪਰ ਮੇਰੇ ਗਲ ਪੈ ਗਿਆ। ਸਾਡਾ ਸ਼ਟਰ ਲੱਗਾ ਹੋਇਆ ਸੀ ਪਹਿਲਾਂ ਦਾ, ਇਹਨੇ ਮਿਸ ਤੋੜ ਕੇ ਜਿੰਦਰੇ ਔਰ ਮਿਸਤਰੀ ਲਗਾਏ ਹੋਏ ਆ।
ਤੇ ਇਹ ਕੀ ਮਾਮਲਾ ਕੀ ਹੈਗਾ? ਰਜਿਸਟਰੀ ਉਹ ਵੀ ਕਹਿੰਦੇ ਸਾਡੇ ਕੋਲੇ ਹੈਗੀ ਆ, ਤੁਸੀਂ ਵੀ ਕਹਿ ਰਹੇ ਹੋ ਸਾਡੇ ਕੋਲੇ ਆ।
ਉਹ ਫਰਜ਼ੀ ਆ ਜੀ, ਉਹ ਫਰਜ਼ੀ ਆ।
ਤੁਸੀਂ ਕੀ ਤੋਂ ਲਈ ਸੀ?
ਇਹ ਕਾਨੂੰਨ ਹੀ ਨਿਆਂ ਕਰੂਗਾ ਜੀ, ਅਸੀਂ ਸਹੀ ਆ ਜਾਂ ਇਹ ਸਹੀ ਆ।
ਤੁਸੀਂ ਕੀ ਤੋਂ ਲਈ ਸੀਗੀ ਜੀ ਥਾਂ ਇਹ?
ਅਸੀਂ ਬਲਰਾਜ ਦਰੋਜਾ ਜੀ ਤੋਂ।
ਠੀਕ ਹੈ ਜੀ। ਇਹ ਬਲਦੇਵ ਕੌਣ ਨੇ ਜੀ?
ਬਲਦੇਵ ਇਹਨਾਂ ਦਾ ਇੱਕ ਬੰਦਾ ਜੀ, ਕੋਈ ਫਰਜ਼ੀ ਬੰਦਾ, ਮੈਨੂੰ ਨਹੀਂ ਪਤਾ ਕੌਣ ਆ।
ਉਹ ਕਹਿੰਦੇ ਅਸੀਂ ਵੀ ਜ਼ਮੀਨ ਉਹਨਾਂ ਦੀ ਸੀ, ਇਹ ਜ਼ਮੀਨ ਹੈ ਕਿਹਦੀ ਹੈ ਜੀ?
ਮੈਨੂੰ ਨਹੀਂ ਪਤਾ ਜੀ, ਮੈਂ ਤਾਂ ਰਜਿਸਟਰੀ ਲਈ ਆ, ਜੋ ਜਿਹਦੇ ਤੇ ਲਈ ਆ ਮੈਂ ਤਾਂ ਉਹਨੂੰ ਹੀ ਮਾਲਕ ਮੰਨੂਗੀ।
ਹਮ, ਇਹ ਕਦੋਂ ਲ- ਅਹ ਤੁਸੀਂ ਰਜਿਸਟਰੀ ਕਰਾਈ ਤੇ ਇਹ ਮਾਮਲਾ ਜਿਹੜਾ ਹੁਣ ਡਿਸਪਿਊਟ ਹੋਇਆ, ਇਹ ਕਦੋਂ ਦਾ ਹੋਇਆ?
ਦੋ ਹਜ਼ਾਰ ਤੇਰਾਂ ਚ। ਹੁਣ ਇਹਨਾਂ ਨੇ ਪਰਚੇ ਕਰਵਾਏ ਆ ਜੀ, ਮੇਰੇ ਫਾਦਰ ਦੀ ਪਰਸੋਂ ਡੈਥ ਹੋਈ ਆ, ਅੱਜ ਫੁੱਲ ਚ ਗਿਆ।
ਨਹੀਂ, ਡਿਸਪਿਊਟ ਕਦੋਂ ਹੋਇਆ ਇਹ ਕਦੋਂ ਅਹ,
ਇਹ ਪੰਦਰਾਂ ਕੁ ਦਿਨ ਪਹਿਲਾਂ ਦੀ ਗੱਲ ਹੈ।
ਤੇ ਇਹ ਅਹ, ਉਹ ਕਹਿ ਰਹੇ ਨੇ ਦੋ ਹਜ਼ਾਰ ਬਾਰਾਂ ਦੀ ਹੈ, ਤੁਸੀਂ ਕਹਿ ਰਹੇ ਹੋ ਦੋ ਹਜ਼ਾਰ ਤੇਰਾਂ ਦੀ ਆ।
ਬਿਲਕੁਲ।
ਤੇ ਇੰਨਾ ਟਾਈਮ ਪਹਿਲਾਂ ਵੀ ਮੰਨ ਲਓ ਨਾ ਤਾਂ ਤੁਹਾਡੇ ਵੱਲੋਂ ਕੋਈ ਅਹ, ਕਾਰਵਾਈ ਕੀਤੀ ਗਈ, ਨਾ ਉਹਨਾਂ ਵੱਲੋਂ ਕੀਤੀ ਗਈ, ਕੀ ਕਾਰਨ?
ਅਸੀਂ ਸੇ ਅਸੀਂ ਸੇਲ ਕਰਨ ਦੇ ਮੂਡ ਵਿੱਚ ਹੈ ਨਹੀਂ ਸੀ ਜੀ, ਸਾਡਾ ਸ਼ੋਰੂਮ ਸੇਫ ਪਿਆ ਹੋਇਆ ਸੀ।
ਨਹੀਂ, ਪਹਿਲਾਂ ਨਹੀਂ ਕਦੇ ਕੋਈ ਗੱਲਬਾਤ ਹੋਈ ਵੀ ਇਹ ਰਜਿਸਟਰੀ ਸਾਡੇ ਨਾਂ ਤੇ ਹੈ ਜਾਂ ਸਾਰਾ?
ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ ਹੋਈ, ਬਿਲਕੁਲ ਨਹੀਂ ਹੋਈ ਜੀ, ਕਦੇ ਨਹੀਂ ਹੋਈ ਕੋਈ ਗੱਲ।
ਹੂੰ। ਤੇ ਹੁਣ ਪਰਚਾ ਹੋਇਆ ਸੀ ਜਿਹੜਾ, ਉਹ ਕਿਸ ਕਾਰਨ ਹੋਇਆ ਸੀ?
ਉਹ ਪਰਚਾ ਹੋਇਆ ਜੀ, ਇਹਨਾਂ ਨੇ ਕਿਹਾ ਅੰਦਰੋਂ ਗਾਡਰ ਕੱਢਿਆ। ਸਾਡੇ ਬੱਤਰਾ ਜੀ ਇਦਾਂ ਦੀ ਅਸੀਂ ਫੈਮਿਲੀ ਹੈ ਨਹੀਂ, ਸਾਡਾ ਸ਼ਹਿਰ ਚੋਂ ਪਤਾ ਕਰ ਸਕਦੇ। ਐਨਜੀਓ ਅਸੀਂ ਖੋਲਿਆ, ਹਰ ਮਹੀਨੇ ਵਿੱਚ ਅਸੀਂ ਦੋ ਕੈਂਪ ਬਲੱਡ ਕੈਂਪ ਲਾਉਣੇ ਆ। ਜਿਹੜਾ ਬੰਦਾ ਬਲੱਡ ਕੈਂਪ ਲਾ ਸਕਦਾ ਉਹ ਨਜਾਇਜ਼ ਕਬਜ਼ੇ ਕਿਵੇਂ ਕਰ ਲੂਗਾ? ਸਾਡਾ ਮਨ ਹੀ ਨਹੀਂ ਮਿਲਦਾ ਜੀ, ਅਸੀਂ ਕਦੇ ਕੀੜੀ ਨਹੀਂ ਮਾਰੀ ਜੀ।
ਤੇ ਇਹਦਾ ਕੋਈ ਕੋਰਟ ਕੇਸ ਚੱਲਦਾ?
ਬਿਲਕੁਲ ਕੀਤਾ ਜੀ, ਬਿਲਕੁਲ ਕੀਤਾ। ਕੱਲ ਮੈਂ ਗਈ ਸੀਗੀ ਐਸਐਸਪੀ ਆਫਿਸ, ਸਾਹਿਬ ਬੈਠੇ ਨਹੀਂ ਸੀਗੇ। ਮੈਂ ਇਨਕੁਆਇਰੀ ਲਾਈ ਆ, ਪੋਸਟ ਕੀਤੀ ਹੋਈ ਆ, ਕੱਲ ਮੈਂ ਆਪ ਵੀ ਮਿਲੂੰਗੀ ਉਹਨਾਂ ਨੂੰ ਜਾ ਕੇ।
ਪਟਵਾਰੀ ਨਾਲ ਨਹੀਂ ਗੱਲਬਾਤ ਕੀਤੀ ਵੀ ਅਹ, ਰਜਿਸਟਰੀ ਕਿਸ ਤਰ੍ਹਾਂ ਦੇ ਨਾਲ ਹੈ?
ਸਭ ਕੁਝ ਹੋਇਆ ਜੀ। ਪਟਵਾਰੀ ਦੇ ਤਾਂ ਕੀ ਹੈ ਜੀ ਵਿੱਚ, ਜਦੋਂ ਆਪਣੇ ਕੋਲੇ ਪ੍ਰੂਫ ਹੈਗੇ ਹੱਥ ਦੇ ਵਿੱਚ, ਮੇਰੇ ਕੋਲੇ ਰਜਿਸਟਰੀ ਆ, ਇੰਤਕਾਲ ਹੈਗਾ, ਆ ਦੇਖੋ ਜੀ, ਸਾਰਾ ਪੱਕਾ ਕੰਮ ਹੋਇਆ ਹੈ।
ਹੂੰ।
ਜਾਂ ਕੋਈ ਇਹਨਾਂ ਨੂੰ ਸਾਬਤ ਕਰੇ ਵੀ ਇਹ ਫਰਜ਼ੀ ਆ, ਕਿਉਂਕਿ ਮੇਰੇ ਪੈਸੇ ਲੱਗੇ ਹੋਏ ਆ।
ਹੁਣ ਕੀ ਅੱਗੇ ਗਾਂਹ ਸਟੈਪ ਕੀ, ਅੱਜ ਕੀ ਗੱਲਬਾਤ?
ਮੈਂ ਇਨਸਾਫ ਮੰਗਦੀ ਆ ਜੀ। ਮੈਂ ਮਿਸਤਰੀ ਨਹੀਂ ਲਾਉਂਦੇ ਨੇ, ਇਹਨੇ ਮਿਸਤਰੀ ਲਾਈ ਬੈਠਾ, ਕਾਹਦੇ ਵਾਸਤੇ ਲਾਈ ਬੈਠਾ? ਜਿੰਨਾ ਚਿਰ ਕਾਨੂੰਨ ਨਹੀਂ ਕੋਈ ਸਾਨੂੰ ਆਰਡਰ ਦਿੰਦਾ, ਅਸੀਂ ਕਿਵੇਂ ਹੱਥ ਲਾ ਲਾਂਗੇ ਸ਼ੋਰੂਮ ਨੂੰ?
ਇਹ ਬਣਾਈ ਕਿਹਨੇ ਸੀਗੀ ਦੁਕਾਨ ਜਿਹੜੀ ਸਾਰੀ ਦੁਕਾਨ ਅ, ਸਾਰੀ ਕਿਹਨੇ ਕੀਤੀ ਹੈ ਜੀ?
ਇਹ ਕੱਟੀ ਹੋਈ ਸੀ ਜੀ, ਪਹਿਲਾਂ ਗਲੀ ਕੱਟੀ ਸੀਗੀ, ਮੈਨੂੰ ਪਤਾ ਨਹੀਂ ਸੀ ਕੌਣ ਹੈ ਮਾਲਕ।
ਨਹੀਂ, ਉਹ ਸਾਰੀ ਕਿਹਨੇ ਕੀਤੀ ਹੈ ਜੀ?
ਅਸੀਂ ਤਾਂ ਬਲਰਾਜ ਦਰੇਜਾ ਜੀ ਤੋਂ ਲਈ ਸੀਗੀ। ਹਾਂਜੀ, ਮੇਰੇ ਫਾਦਰ ਦੀ ਪਰਸੋਂ ਡੈਥ ਹੋਈ ਆ, ਕੱਲ ਫੁੱਲ ਚੁੱਕੇ ਆ, ਫੁੱਲ ਚੁੱਕੇ ਆ, ਸਾਰੇ ਮੌਜੂਦਾ ਖੜੇ ਆ। ਮੇਰਾ ਸ਼ੋਰੂਮ ਹੈ ਇਹ, ਛੱਤੀ ਫੁੱਟ ਇਹਦੀ ਲੰਬਾਈ ਹੈ, ਸਾਢੇ ਸੋਲਾਂ ਫੁੱਟ ਇਹਦਾ ਚੌੜਾ ਹੈਗਾ। ਇਹ ਕੀ ਕੀਤਾ ਕਰਮਜੀਤ ਸਿੰਘ ਕਰਮਾ ਪਰਸੋਂ ਲਾਈ ਹੁੰਦਾ, ਨਾਲੇ ਤਾਂ ਮੇਰੇ ਹਸਬੰਡ ਤੇ ਮੇਰੇ ਬੱਚਿਆਂ ਤੇ ਇਹਨਾਂ ਨੇ ਪਰਚੇ ਕਰਾਏ ਆ ਨਜਾਇਜ਼। ਉਹ ਵੀ ਇਹਨੇ ਮੇਰੇ ਫਾਦਰ ਦਾ ਚੁੱਕਿਆ ਫਾਇਦਾ ਵੀ ਬਿਜ਼ੀ ਹੋਏ ਬੈਠੇ ਆ ਤੇ ਪਰਚੇ ਕਰਾਓ। ਇਹਨਾਂ ਨੇ ਕੀ ਕਿਹਾ? ਸਾਈਕਲ ਚੋਰੀ ਹੋਇਆ। ਚਲੋ ਮੰਨਦੇ ਇਹਨਾਂ ਦਾ ਸਾਈਕਲ ਚੋਰੀ ਕੀਤਾ, ਮੈਨੂੰ ਨਹੀਂ ਪਤਾ ਕਿੰਨੇ ਕੀਤਾ। ਮੇਰਾ ਐਨਜੀਓ ਖੋਲਿਆ ਹੋਇਆ ਮੇਰੇ ਬੱਚਿਆਂ ਦਾ। ਅਸੀਂ ਮਹੀਨੇ ਦੇ ਵਿੱਚ ਦੋ ਵਾਰੀ ਕੈਂਪ ਲਗਾਉਂਦੇ ਆ, ਸਾਰੇ ਲੀਡਰ ਸਾਹਿਬਾਨ ਵਿੱਚ ਹੁੰਦੇ ਆ। ਇਹ ਕੀ ਗੱਲ ਹੋਈ? ਜਿਹੜਾ ਬੰਦਾ ਕੈਂਪ ਲਗਾ ਸਕਦਾ ਫ੍ਰੀ ਦੇ, ਉਹ ਰੇਤਾ ਬੱਜਰੀ ਚੱਕੂਗਾ? ਸਾਡਾ ਸਟੇਟਸ ਆ, ਇਸ ਬੰਦੇ ਦਾ ਸਟੇਟਸ ਹੈਗਾ। ਇਹਨੇ ਵੋਰਾ ਕਲੋਨੀ 'ਚ ਵੀ ਕਬਜ਼ੇ ਕੀਤੇ ਹੋਏ ਆ, ਇਹ ਕਬਜ਼ੇ ਕਰਨੇ ਜਾਣਦਾ। ਮੈਂ ਸੈਕੰਡ ਟਾਈਮ ਐਮਸੀ ਬਣੀ ਆ, ਮੈਨੂੰ ਕੋਈ ਸਾਬਤ ਕਰ ਦੇਵੇ ਮੇਰੇ ਵਾਰਡ ਦਾ ਬੰਦਾ ਵੀ ਮੈਂ ਕਿਸੇ ਦਾ ਇੱਕ ਰੁਪਈਆ ਵੀ ਖਾਧਾ ਹੋਵੇ ਜਾਂ ਮੈਂ ਚਾਹ ਦੀ ਰਮਾਦਾਰ ਹੋਵਾਂ।